ਦੇ ਵਿੱਚ ਮੈਂ ਖੁਦ ਸ਼ਾਮਲ ਸੀ। ਬੜਾ ਪਿਆਰ ਨਾਲ ਸਮਝਾਇਆ, ਬਿਠਾ ਕੇ ਸਮਝਾਇਆ ਗਿਆ। ਮੰਨੀ ਵੀ ਇਹ, ਕਹਿੰਦੀ ਮੇਰਾ ਖਰਚਾ ਨਹੀਂ, ਖਰਚਾ ਵੀ ਅਸੀਂ ਉਹਨੇ ਵੀਰ ਨੇ ਕੀਤਾ।
ਫਾਈਨੈਂਸ਼ੀਅਲੀ?
ਹਾਂ, ਫਾਈਨੈਂਸ਼ੀਅਲੀ ਵੀ ਕੀਤਾ।
1.5 ਲੱਖ ਰੁਪਏ ਕਲੀਅਰ ਹੋਈ, ਉਹਦੀ ਗੱਡੀ ਖਰਾਬ ਸੀ ਭਾਜੀ।
ਗੱਡੀ ਖਰਾਬ ਸੀ।
ਉਹਦੀ ਗੱਡੀ ਖਰਾਬ ਸੀ, ਉਹਨੂੰ ਜਦੋਂ ਸਮਝਾਇਆ ਗਿਆ, ਉਹ ਕਹਿੰਦੀ ਵੀ ਮੇਰੀ ਗੱਡੀ ਖਰਾਬ ਹੈ, ਹਨਾ, 1.5 ਲੱਖ ਰੁਪਏ ਲਾ ਕੇ
ਗੱਡੀ ਜੁਦੀ ਠੀਕ ਕਰਾਈ, ਗੱਡੀ ਜੁਦੀ, ਉਹਨੂੰ 1.5 ਲੱਖ ਰੁਪਇਆ ਵੈਸੇ ਮਦਦ ਉਹਦੀ ਕੀਤੀ ਗਈ। ਵਾਹ। ਵੀ ਤੈਨੂੰ ਜੇ ਤੇਰੇ ਘਰ ਦਾ, ਇਹਨੇ ਦੱਸਿਆ ਵੀ ਮੇਰੀ ਮਾਤਾ ਬਿਮਾਰ, ਉਹਦਾ ਇਲਾਜ ਚੱਲਦਾ, ਉਹ ਕੀਤਾ ਗਿਆ। ਚਲੋ ਇੱਕ ਮਹਿਰੋਂ ਕਰਦਾ ਹੀ ਆ ਮਦਦ ਲੋਕਾਂ ਦੀ, ਹਨਾ, ਜਦੋਂ ਵੀ ਆਉਂਦਾ। ਉਹਨੂੰ ਇਹ ਲੱਗਾ ਵੀ ਯਾਰ ਜੇ ਮੈਂ ਇਹ ਨਾ ਹੋਵੇ ਇਲਾਜ ਤੋਂ ਹੋ ਜਾਏ, ਹਨਾ। ਉਹਨੂੰ ਲੱਗਾ, ਕਹਿੰਦਾ ਬਾਈ ਆਪਾਂ ਕਰਨਾ ਹਨਾ, ਚਲੋ ਉਹਨੇ ਕੀਤੀ ਉਹ। ਉਹ ਤੋਂ ਬਾਅਦ ਫਿਰ ਇਹਨੇ ਮੰਨਿਆ ਵੀ ਮੈਂ ਨਹੀਂ, ਹਨਾ, ਵੀ ਫਿਰ ਦੇਖੋ ਸਾਡੇ ਲੋਕਾਂ ਨੂੰ ਦੇਖੋ, ਜੇ ਇਹਨੇ ਉਹ ਮੰਨ ਗਈ, ਫਿਰ ਲੋਕ ਸਾਡੇ ਫੇਰ ਕਮਲ ਕੌਰ ਨੂੰ ਮਹਿਰੋਂ ਨੇ ਦਿੱਤੀ, ਮੁੜ ਕੇ ਜੀ ਫੇਰ ਲੱਗ ਪਈ ਆ, ਹੁਣ ਮਹਿਰੋਂ ਕਿੱਥੇ ਆ? ਸਾਡੇ ਲੋਕ ਕਿਸੇ ਪਾਸੇ ਵੀ ਨਹੀਂ ਇਹਨੂੰ ਕਰਨ ਦਿੰਦੇ। ਫਿਰ ਕਈ ਵਾਰ ਦੋ ਵਾਰ ਗੱਲ ਹੋਈ, ਕਹਿੰਦਾ ਯਾਰ ਦੇਖ ਲਾ ਲੋਕਾਂ ਦਾ ਬਾਈ ਕੀ ਕਰਦੇ ਆ ਨਾ ਲੋਕ, ਯਾਰ ਆਪਾਂ ਸਮਝਾਉਂਦੇ, ਹੁਣ ਨਹੀਂ ਮੰਨਦੀ, ਮੈਂ ਦੱਸ ਕੀ ਕਰਾਂ। ਉਹਨੇ ਐਂਡ ਅੱਕ ਕੇ ਨਾ, ਜਦੋਂ ਹੁਣ ਤਾਂ ਅੱਤੀ ਕਰਤੀ ਹੈ।
ਬਿਲਕੁਲ ਬਾਈ।
ਜਦੋਂ ਦੰਦ ਜਿਹੜਾ ਉਹ ਵੱਜਦੀ ਸੀ ਨਾ ਕਿਸੇ, ਕਈ ਵਾਰ ਇਹ ਵੀ ਸੋਸ਼ਲ ਮੀਡੀਆ ਤੇ ਕਹਿ ਰਿਹਾ ਜੀ ਬਾਹਰ ਬਹੁਤ ਹੈਗੀਆਂ ਐਦਾਂ ਚੱਲਦੀਆਂ, ਉਹਨਾਂ ਨੂੰ ਰੋਕੋ, ਆਹ ਕਰੋ। ਜੇ ਕਿਸੇ ਕੋਈ ਇਹੋ ਜਿਹੀਆਂ ਵੀਡੀਓ ਬਣਦੀਆਂ ਤਾਂ ਉਹ ਸਪੈਸ਼ਲ ਸਾਈਟਾਂ ਬਣੀਆਂ।
ਜੀ।